ਖਬਰਾਂ ਵਿੱਚ ਆ ਰਿਹਾ ਕਿ Akshay Kumar ਵੱਲੋਂ ਤੁਹਾਡੀ ਮਦਦ ਕੀਤੀ ਗਈ ਹੈ, ਤਾਂ ਇਹ ਸੱਚ ਹੈ?
ਹਾਂਜੀ ਹਾਂਜੀ ਜੀ, ਬਿਲਕੁਲ ਸੱਚ ਹੈ ਮੈਮ।
ਤੇ ਉਹਨਾਂ ਵੱਲ ਕੋਲ ਵੀਡੀਓ ਪਹੁੰਚੀ ਸੀ ਜਾਂ ਉਹਨਾਂ ਨੇ ਤੁਹਾਨੂੰ ਕਾਲ ਕੀਤੀ ਹੈ?
ਨਹੀਂ ਮੈਮ, ਐਕਚੁਅਲੀ ਮੈਨੂੰ ਮੇਰੇ ਬੈਂਕ ਤੋਂ ਫੋਨ ਆਇਆ ਕਿ ਇਸ ਤਰ੍ਹਾਂ ਤੁਹਾਡੇ ਖਾਤੇ 'ਚ ਪੈਸੇ ਆਏ ਨੇ।
ਅੱਛਾ।
Then I find out ਕਿ ਇਹ Akshay Kumar ਭਾਟੀਆ ਜੀ ਨੇ ਭੇਜੇ ਨੇ।
ਉਹਨਾਂ ਕੋਲ ਤੁਹਾਡਾ ਅਕਾਊਂਟ ਨੰਬਰ ਕਿੱਦਾਂ ਪਹੁੰਚਿਆ ਮੈਮ?
ਮੈਮ, ਐਕਚੁਅਲੀ ਮੇਰਾ ਅਕਾਊਂਟ ਨੰਬਰ ਕਾਫੀ ਉਹ ਹੋਇਆ ਵਾ, ਸਰਕੂਲਰ ਹੋਇਆ ਵਾ, ਹਾਂਜੀ, ਅਤੇ ਉਹਨਾਂ ਨੇ ਮੇਰੀ ਵੀਡੀਓ ਦੇਖੀ ਹੋਏਗੀ ਜਿਹੜੀ ਮੈਂ ਬੇਨਤੀ ਕੀਤੀ ਸੀ ਲੋਕਾਂ ਨੂੰ।
ਓਕੇ ਓਕੇ ਹਾਂਜੀ। ਹਾਂਜੀ। ਤੇ ਕਿੰਨੇ ਪੈਸਿਆਂ ਦੀ ਮਦਦ ਕੀਤੀ ਗਈ ਉਹਨਾਂ ਵੱਲੋਂ?
ਜੀ, ਉਹਨਾਂ ਨੇ ਪੱਚੀ ਲੱਖ ਭੇਜੇ ਜੀ।
ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਇੱਕ ਭਰਾ ਵੱਲੋਂ ਭੈਣ ਲਈ ਮਦਦ ਹੈ।
ਬਿਲਕੁਲ ਜੀ, ਉਹਨਾਂ ਨੇ ਇੱਕ ਭਰਾ ਬਣ ਕੇ ਮੇਰੀ ਬਾਂਹ ਫੜੀ ਹੈ ਅਤੇ ਮੈਂ ਬੜੀ ਸ਼ੁਕਰਗੁਜ਼ਾਰ ਹਾਂ। ਮੈਂ ਉਹਨਾਂ ਦੀ ਦਿਆਨਤਦਾਰੀ, ਉਹਨਾਂ ਦੀ ਜਿੰਨੀ ਦਿਆਲੂਪੁਣਾ ਜਿੰਨਾ ਹੈ, ਉਹ ਤਾਂ ਅਸੀਂ ਸਾਰੇ ਜਾਣਦੇ ਹਾਂ ਆਲਰੇਡੀ ਕਿ ਉਹ ਹਰ ਗਰੀਬ ਦੀ ਮਦਦ ਕਰਨ ਲਈ ਅੱਗੇ ਹੁੰਦੇ ਨੇ।
ਹਾਂਜੀ। ਤੇ ਤੁਸੀਂ ਇਸ ਤੋਂ ਪਹਿਲਾਂ ਵੀ Akshay Kumar ਜੀ ਨੂੰ ਮਿਲੇ ਹੋ?
ਅਤੇ ਨਹੀਂ, ਮੈਂ ਕਦੀ ਨਹੀਂ ਮਿਲੀ ਜੀ ਉਹਨਾਂ ਨੂੰ, ਪਰ ਉਹ ਕਹਿੰਦੇ ਨੇ ਕਿ ਇਹ ਪਰਿਵਾਰ ਸਾਡਾ ਪਰਿਵਾਰ ਹੈ।
ਅੱਛਾ।
ਉਹ ਵੀ ਇੱਕ ਪੰਜਾਬੀ ਨੇ ਜੀ, ਉਹਨਾਂ ਨੇ ਮਦਦ ਕੀਤੀ ਹੈ।
ਹਾਂਜੀ।
ਬਿਲਕੁਲ ਜੀ, ਮੈਂ ਬੜੀ ਧੰਨਵਾਦੀ, ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ।
ਉਹਨਾਂ ਤੁਸੀਂ ਕਿਹਾ ਸੀਗਾ ਕਿ ਮੈਨੂੰ ਪੈਸਿਆਂ ਦੀ ਮਦਦ ਨਹੀਂ ਚਾਹੀਦੀ, ਮੈਨੂੰ ਜ਼ਿਆਦਾ ਤੋਂ ਜ਼ਿਆਦਾ ਕੰਮ ਚਾਹੀਦਾ।
ਕੰਮ ਚਾਹੀਦਾ, ਮੈਂ ਉਹ ਅਜੇ ਵੀ ਮੈਂ ਉਹੀ ਕਹਿ ਰਹੀ ਹਾਂ ਜੀ, ਪਰ ਇਹ ਉਹਨਾਂ ਨੇ ਸ਼ਾਇਦ ਆਪਣਾ ਇਸ ਗੱਲ ਨੂੰ ਮਤਲਬ ਇਹ ਵੀ ਮੇਰੀ ਜਿਹੜੀ ਮੈਂ ਗੱਲ ਕੰਮ ਦੀ ਕਹੀ ਸੀ, ਅਤੇ ਪਰ ਉਹਨਾਂ ਨੇ ਆਪਣਾ ਫਿਰ ਭਰਾ ਹੋਣ ਦਾ ਇਹ ਆਪਣਾ ਸਬੂਤ ਦਿੱਤਾ ਹੈ ਕਿ ਹਾਂਜੀ, ਕਿ ਮੇਰਾ ਜਿਹੜਾ ਮੇਰਾ ਪਰਿਵਾਰ ਮੇਰੇ ਸਿਰ 'ਤੇ ਬੈਠਾ ਹੈ ਇੱਥੇ ਇਸ ਵੇਲੇ, ਅਤੇ ਉਹਨਾਂ ਦੇ ਅਗਾਂਹ ਉਹਨਾਂ ਦਾ ਫਿਊਚਰ ਸਿਕਿਉਰ ਕੀਤਾ ਹੈ, ਉਹਨਾਂ ਨੇ ਮੇਰੀ ਬੜੀ ਮਦਦ ਕੀਤੀ ਹੈ ਜੀ।
ਹਾਂਜੀ ਹਾਂਜੀ। ਫਰਜ਼ ਨਿਭਾਇਆ, ਹਾਂਜੀ।
ਮੈਂ Akshay Kumar ਜੀ ਨੂੰ ਮੈਂ ਜੀ ਇਹੋ ਹੀ ਕਹਿਣਾ ਚਾਹਾਂਗੀ ਅਕਸ਼ੇ ਭਾਜੀ ਨੂੰ ਕਿ ਤੁਸੀਂ ਪਰਮਾਤਮਾ ਕਰੇ ਕਿ ਤੁਹਾਡੇ 'ਤੇ ਕਦੀ ਤੱਤੀ ਵਾ ਨਾ ਆਏ, ਤੁਹਾਡਾ ਪਰਿਵਾਰ ਖੁਸ਼ ਰਹੇ, ਆਬਾਦ ਰਹੇ।
ਤੇ ਬਿਲਕੁਲ ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਹੁਣ ਇਸ ਕਾਲ ਰਾਹੀਂ?
ਤੁਸੀਂ ਇੱਕ ਪਰਿਵਾਰ ਦੀ ਮਦਦ ਕੀਤੀ ਹੈ, ਇੱਕ ਰੋਂਦੇ ਕੁਰਲਾਉਂਦੇ ਪਰਿਵਾਰ ਦੀ ਮਦਦ ਕੀਤੀ ਹੈ। ਮੇਰੀਆਂ ਦੁਆਵਾਂ ਨੇ ਜੀ ਉਹਨਾਂ ਲਈ, ਦਿਲੋਂ ਦੁਆਵਾਂ ਨੇ। ਬਾਬਾ ਨਾਨਕ ਮਿਹਰ ਭਰਿਆ ਹੱਥ ਰੱਖਣ ਅਕਸ਼ੇ ਭਾਜੀ ਦੇ ਅਤੇ ਉਹਨਾਂ ਦੇ ਪਰਿਵਾਰ 'ਤੇ।
ਤੇ ਜਦੋਂ ਤੁਹਾਨੂੰ ਪਤਾ ਲੱਗਿਆ ਪੈਸੇ ਆਏ ਤੁਹਾਡੇ ਅਕਾਊਂਟ 'ਚ, ਤਾਂ ਤੁਸੀਂ ਤੁਸੀਂ ਉਹਨਾਂ ਨੂੰ ਕਾਲ ਕੀਤੀ ਹੈ, ਤੁਹਾਡੀ ਉਹਨਾਂ ਨਾਲ ਗੱਲ ਹੋਈ ਉਸ ਤੋਂ ਬਾਅਦ?
ਨਹੀਂ, ਕੋਈ ਮੈਂ ਕਾਲ ਨਹੀਂ ਕੀਤੀ, ਕੋਈ ਮੇਰੀ ਗੱਲ ਨਹੀਂ ਹੋਈ। ਮੈਂ ਤਾਂ ਹੁਣ ਜਦੋਂ ਕਦੀ ਮੌਕਾ ਮਿਲਿਆ, ਜਾਂ ਤਾਂ ਮੈਂ ਤੁਹਾਡੇ ਵੀਰ ਭਰਾਵਾਂ ਦੇ ਥਰੂ ਹੀ ਉਹਨਾਂ ਨੂੰ ਮੈਸੇਜ ਪਹੁੰਚਵਾ ਸਕਦੀ ਹਾਂ ਕਿ ਬਹੁਤ ਧੰਨਵਾਦੀ ਹਾਂ ਜੀ, ਅਤੇ ਜਾਂ ਮੈਨੂੰ ਕਦੀ ਮੌਕਾ ਮਿਲਿਆ ਇਨ ਫਿਊਚਰ ਆਹਮਣੇ ਸਾਹਮਣੇ ਹੋਣ ਦਾ, ਤਾਂ ਮੈਂ ਖੁਦ ਨਤਮਸਤਕ ਹੋ ਕੇ ਉਹਨਾਂ ਨੂੰ ਸ਼ੁਕਰੀਆ ਅਦਾ ਕਰਾਂਗੀ।
ਓ ਹਾਂਜੀ। ਖਬਰਾਂ ਵਿੱਚ ਆ ਰਿਹਾ ਕਿ Akshay Kumar ਵੱਲੋਂ ਤੁਹਾਡੀ ਮਦਦ ਕੀਤੀ ਗਈ ਹੈ, ਤਾਂ ਇਹ ਸੱਚ ਹੈ?
ਹਾਂਜੀ ਹਾਂਜੀ ਜੀ, ਬਿਲਕੁਲ ਸੱਚ ਹੈ ਮੈਮ।
ਤੇ ਉਹਨਾਂ ਵੱਲ ਕੋਲ ਵੀਡੀਓ ਪਹੁੰਚੀ ਸੀ ਜਾਂ ਉਹਨਾਂ ਨੇ ਤੁਹਾਨੂੰ ਕਾਲ ਕੀਤੀ ਹੈ?
ਨਹੀਂ ਮੈਮ, ਐਕਚੁਅਲੀ ਮੈਨੂੰ ਮੇਰੇ ਬੈਂਕ ਤੋਂ ਫੋਨ ਆਇਆ ਕਿ ਇਸ ਤਰ੍ਹਾਂ ਤੁਹਾਡੇ ਖਾਤੇ 'ਚ ਪੈਸੇ ਆਏ ਨੇ।
ਅੱਛਾ।
Then I find out ਕਿ ਇਹ Akshay Kumar ਭਾਟੀਆ ਜੀ ਨੇ ਭੇਜੇ ਨੇ।
ਉਹਨਾਂ ਕੋਲ ਤੁਹਾਡਾ ਅਕਾਊਂਟ ਨੰਬਰ ਕਿੱਦਾਂ ਪਹੁੰਚਿਆ ਮੈਮ?
ਮੈਮ, ਐਕਚੁਅਲੀ ਮੇਰਾ ਅਕਾਊਂਟ ਨੰਬਰ ਕਾਫੀ ਉਹ ਹੋਇਆ ਵਾ, ਸਰਕੂਲਰ ਹੋਇਆ ਵਾ, ਹਾਂਜੀ, ਅਤੇ ਉਹਨਾਂ ਨੇ ਮੇਰੀ ਵੀਡੀਓ ਦੇਖੀ ਹੋਏਗੀ ਜਿਹੜੀ ਮੈਂ ਬੇਨਤੀ ਕੀਤੀ ਸੀ ਲੋਕਾਂ ਨੂੰ।
ਓਕੇ ਓਕੇ ਹਾਂਜੀ। ਹਾਂਜੀ। ਤੇ ਕਿੰਨੇ ਪੈਸਿਆਂ ਦੀ ਮਦਦ ਕੀਤੀ ਗਈ ਉਹਨਾਂ ਵੱਲੋਂ?
ਜੀ, ਉਹਨਾਂ ਨੇ ਪੱਚੀ ਲੱਖ ਭੇਜੇ ਜੀ।
ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਇੱਕ ਭਰਾ ਵੱਲੋਂ ਭੈਣ ਲਈ ਮਦਦ ਹੈ।
ਬਿਲਕੁਲ ਜੀ, ਉਹਨਾਂ ਨੇ ਇੱਕ ਭਰਾ ਬਣ ਕੇ ਮੇਰੀ ਬਾਂਹ ਫੜੀ ਹੈ ਤੇ ਮੈਂ ਬੜੀ ਸ਼ੁਕਰਗੁਜ਼ਾਰ ਹਾਂ। ਮੈਂ ਉਹਨਾਂ ਦੀ ਦਿਆਨਤਦਾਰੀ, ਉਹਨਾਂ ਦੀ ਜਿੰਨੀ ਦਿਆਲੂਪੁਣਾ ਜਿੰਨਾ ਹੈ ਉਹ ਤੇ ਅਸੀਂ ਸਾਰੇ ਜਾਣਦੇ ਹਾਂ ਆਲਰੇਡੀ ਕਿ ਉਹ ਹਰ ਗਰੀਬ ਦੀ ਮਦਦ ਕਰਨ ਲਈ ਅੱਗੇ ਹੁੰਦੇ ਨੇ।
ਹਾਂਜੀ। ਤੇ ਤੁਸੀਂ ਇਸ ਤੋਂ ਪਹਿਲਾਂ ਵੀ Akshay Kumar ਜੀ ਨੂੰ ਮਿਲੇ ਹੋ?
ਤੇ ਨਹੀਂ, ਮੈਂ ਕਦੀ ਨਹੀਂ ਮਿਲੀ ਜੀ ਉਹਨਾਂ ਨੂੰ, ਪਰ ਉਹ ਕਹਿੰਦੇ ਨੇ ਕਿ ਇਹ ਪਰਿਵਾਰ ਸਾਡਾ ਪਰਿਵਾਰ ਹੈ।
ਅੱਛਾ।
ਉਹ ਵੀ ਇੱਕ ਪੰਜਾਬੀ ਨੇ ਜੀ, ਉਹਨਾਂ ਨੇ ਮਦਦ ਕੀਤੀ ਹੈ।
ਹਾਂਜੀ।
ਬਿਲਕੁਲ ਜੀ, ਮੈਂ ਬੜੀ ਧੰਨਵਾਦੀ, ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ।
ਉਹਨਾਂ ਤੁਸੀਂ ਕਿਹਾ ਸੀਗਾ ਕਿ ਮੈਨੂੰ ਪੈਸਿਆਂ ਦੀ ਮਦਦ ਨਹੀਂ ਚਾਹੀਦੀ, ਮੈਨੂੰ ਜ਼ਿਆਦਾ ਤੋਂ ਜ਼ਿਆਦਾ ਕੰਮ ਚਾਹੀਦਾ।
ਕੰਮ ਚਾਹੀਦਾ, ਮੈਂ ਉਹ ਅਜੇ ਵੀ ਮੈਂ ਉਹੀ ਕਹਿ ਰਹੀ ਹਾਂ ਜੀ, ਪਰ ਇਹ ਉਹਨਾਂ ਨੇ ਸ਼ਾਇਦ ਆਪਣਾ ਇਸ ਗੱਲ ਨੂੰ ਮਤਲਬ ਇਹ ਵੀ ਮੇਰੀ ਜਿਹੜੀ ਮੈਂ ਗੱਲ ਕੰਮ ਦੀ ਕਹੀ ਸੀ ਤੇ ਪਰ ਉਹਨਾਂ ਨੇ ਆਪਣਾ ਫਿਰ ਭਰਾ ਹੋਣ ਦਾ ਇਹ ਆਪਣਾ ਸਬੂਤ ਦਿੱਤਾ ਹੈ ਕਿ ਹਾਂਜੀ, ਕਿ ਮੇਰਾ ਜਿਹੜਾ ਮੇਰਾ ਪਰਿਵਾਰ ਮੇਰੇ ਸਿਰ ਤੇ ਬੈਠਾ ਹੈ ਇੱਥੇ ਇਸ ਵੇਲੇ, ਤੇ ਉਹਨਾਂ ਦੇ ਗਾਂਹ ਉਹਨਾਂ ਦਾ ਫਿਊਚਰ ਸਿਕਿਉਰ ਕੀਤਾ ਹੈ, ਉਹਨਾਂ ਨੇ ਮੇਰੀ ਬੜੀ ਮਦਦ ਕੀਤੀ ਹੈ ਜੀ।
ਹਾਂਜੀ ਹਾਂਜੀ। ਫਰਜ਼ ਨਿਭਾਇਆ, ਹਾਂਜੀ।
ਮੈਂ Akshay Kumar ਜੀ ਨੂੰ ਮੈਂ ਜੀ ਇਹੋ ਹੀ ਕਹਿਣਾ ਚਾਹਾਂਗੀ ਅਕਸ਼ੇ ਭਾਜੀ ਨੂੰ ਕਿ ਤੁਸੀਂ ਪਰਮਾਤਮਾ ਕਰੇ ਕਿ ਤੁਹਾਡੇ ਤੇ ਕਦੀ ਤੱਤੀ ਵਾਹ ਨਾ ਆਏ, ਤੇ ਤੁਹਾਡਾ ਪਰਿਵਾਰ ਖੁਸ਼ ਰਹੇ, ਆਬਾਦ ਰਹੇ।
ਤੇ ਬਿਲਕੁਲ ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਇਸ ਕਾਲ ਰਾਹੀਂ?
ਤੁਸੀਂ ਇੱਕ ਪਰਿਵਾਰ ਦੀ ਮਦਦ ਕੀਤੀ ਹੈ, ਇੱਕ ਰੋਂਦੇ ਕੁਰਲਾਉਂਦੇ ਪਰਿਵਾਰ ਦੀ ਮਦਦ ਕੀਤੀ ਹੈ। ਮੇਰੀਆਂ ਦੁਆਵਾਂ ਨੇ ਜੀ ਉਹਨਾਂ ਲਈ, ਦਿਲੋਂ ਦੁਆਵਾਂ ਨੇ। ਬਾਬਾ ਨਾਨਕ ਮਿਹਰ ਭਰਿਆ ਹੱਥ ਰੱਖਣ ਅਕਸ਼ੇ ਭਾਜੀ ਦੇ ਤੇ ਉਹਨਾਂ ਦੇ ਪਰਿਵਾਰ ਤੇ।
ਤੇ ਜਦੋਂ ਤੁਹਾਨੂੰ ਪਤਾ ਲੱਗਿਆ ਪੈਸੇ ਆਏ ਤੁਹਾਡੇ ਅਕਾਊਂਟ 'ਚ, ਤਾਂ ਤੁਸੀਂ ਤੁਸੀਂ ਉਹਨਾਂ ਨੂੰ ਕਾਲ ਕੀਤੀ ਹੈ, ਤੁਹਾਡੀ ਉਹਨਾਂ ਨਾਲ ਗੱਲ ਹੋਈ ਉਸ ਤੋਂ ਬਾਅਦ?
ਨਹੀਂ, ਕੋਈ ਮੈਂ ਕਾਲ ਨਹੀਂ ਕੀਤੀ, ਕੋਈ ਮੇਰੀ ਗੱਲ ਨਹੀਂ ਹੋਈ। ਮੈਂ ਤੇ ਹੁਣ ਜਦੋਂ ਕਦੀ ਮੌਕਾ ਮਿਲਿਆ ਜਾਂ ਤੇ ਮੈਂ ਤੁਹਾਡੇ ਵੀਰ ਭਰਾਵਾਂ ਦੇ ਥਰੂ ਹੀ ਉਹਨਾਂ ਨੂੰ ਮੈਸੇਜ ਪਹੁੰਚਵਾ ਸਕਦੀ ਹਾਂ ਕਿ ਬਹੁਤ ਧੰਨਵਾਦੀ ਹਾਂ ਜੀ, ਤੇ ਜਾਂ ਮੈਨੂੰ ਕਦੀ ਮੌਕਾ ਮਿਲਿਆ ਇਨ ਫਿਊਚਰ ਆਹਮਣੇ ਸਾਹਮਣੇ ਹੋਣ ਦਾ ਤੇ ਮੈਂ ਖੁਦ ਨਤਮਸਤਕ ਹੋ ਕੇ ਉਹਨਾਂ ਨੂੰ ਸ਼ੁਕਰੀਆ ਅਦਾ ਕਰਾਂਗੀ।
ਓ ਹਾਂਜੀ।